ਸੂ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸੇ ਵੀ ਉੱਤਰ ਵਾਸਤੇ ਇਸ ਤੋਂ ਕੋਈ ਕਠਿਨ ਕੜੀ ਨਹੀਂ ਹੋ ਸਕਦੀ ਮੈਂ ਸਮਝਦਾ ਕਿ ਮੈਂ ਭਾਗਾ ਵਾਲਾ ਗੁਰੂ ਮਹਾਰਾਜ ਦਾ ਉਸ ਕਾਲ ਪੁਰਖ ਦਾ ਜਿੰਨਾ ਵੀ ਮੈਂ ਸ਼ੁਕਰਾਨਾ ਕਰ ਲਾ ਉਹਨਾਂ ਘਟਾ ਹੈ ਕਿ ਮੈਨੂੰ ਸਰਦਾਰ ਸੁਖਦੇਵ ਸਿੰਘ ਢੀਂਸਾ ਵਰਗਾ ਪਿਓ ਮਿਲਿਆ ਉਹਨਾਂ ਦੇ ਘਰ ਜਨਮ ਲੈਣ ਦਾ ਮੈਨੂੰ ਸੁਭਾਗ ਮਿਲਿਆ ਅੱਜ ਜੋ ਵੀ ਕੁਝ ਮੈਂ ਹਾਂ ਮੈਂ ਸਮਝਦਾ ਮੇਰੇ ਚ ਕਾਬਲੀਅਤ ਕੋਈ ਨਹੀਂ ਬਲਕਿ ਸਿਰਫ ਇੱਕੋ ਹੀ ਕਾਬਲੀਅਤ ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ ਢੀਂਸਾ ਦਾ ਪੁੱਤਰ ਜੋ ਉਹਨਾਂ ਨੇ ਮੇਰੇ ਵਾਸਤੇ ਸਾਡੇ ਪਰਿਵਾਰ ਵਾਸਤੇ ਕੀਤਾ ਹੈ ਮੈਂ ਸਮਝਦਾ ਉਹ ਕਹਿਣਾ ਸੰਭਵ ਨਹੀਂ ਪਰ ਮੇਰੀ ਪਰਵਰਿਸ਼ ਦੇ ਵਿੱਚ ਮੇਰੇ ਭੈਣਾਂ ਦੇ ਪਰਵਰਿਸ਼ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪਿਆਰ ਸਨੇਹ ਦਿੱਤਾ ਜੋ ਉਹਨਾਂ ਨੇ ਇੱਕ ਆਗੂ ਹੋਣ ਦੇ ਨਾਤੇ ਸਮਾਂ ਘਟ ਸੀ ਪਰ ਫਿਰ ਵੀ ਉਹਦੇ باوجود ਉਸ ਸਮੇਂ ਦੇ ਸ੍ਰੀਮਤ ਸਾਧਨਾ ਦੇ باوجود ਕਦੇ ਸਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ ਹੈ ਮੈਂ ਤਾਂ ਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਹਰ ਕਿਸੇ ਨੂੰ ਹਰ ਬੱਚੇ ਨੂੰ ਆਪਣੇ ਮਾਂ ਪਿਓ ਤੋਂ ਇੰਨਾ ਪਿਆਰ ਮਿਲੇ ਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ ਮੈਂ ਸਭ ਦਾ ਹਰ ਵਰਕਰ ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ ਉਹਨਾਂ ਨੂੰ ਥਾਰ ਪਿਆਰ ਕਰਦੇ ਸੀ ਆਪਦੇ ਉੱਤੇ ਪੋਤੀਆਂ ਦੋਤੇ ਦੋਤੀਆਂ ਆਪਦੇ ਹਰ ਸਾਖ ਹਰ ਰਿਸ਼ਤਾ ਜਿਸ ਮੁਹਬੂਬੀ ਉਹਨਾਂ ਨੇ ਨਵਾਇਆ ਚਾਹੇ ਸਿਆਸੀ ਰਿਸ਼ਤਾ ਸੀ ਚਾਹੇ ਪਰਿਵਾਰ ਦਾ ਰਿਸ਼ਤਾ ਸੀ ਚਾਹੇ ਦੋਸਤਾਂ ਦਾ ਰਿਸ਼ਤਾ ਸੀ ਇਹ ਮੈਂ ਨਹੀਂ ਕੁਝ ਦੇਖਿਆ ਇਸ ਤਰੀਕੇ ਦੇ ਨਾਲ ਅੱਜ ਜਿਹੜੇ ਤੁਸੀਂ ਆਏ ਹੋ ਉਹਨਾਂ ਦੇ ਪਿਆਰ ਦੇ ਵਿੱਚ ਮੈਂ ਥੋੜਾ ਧੰਨਵਾਦੀ ਕਰ ਸਕਦਾ ਮੈਂ ਧੰਨਵਾਦ ਕਰਦਾ ਸਮੂਹ ਈਮਸਾ ਸਾਹਿਬ ਦੇ ਸਾਥੀਆਂ ਦਾ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਔਖੀ ਚੰਗੀ ਘੜੀ ਦੇ ਵਿੱਚ ਉਹਨਾਂ ਦਾ ਡਟ ਕੇ ਸਾਥ ਦਿੱਤਾ ਉਹਨਾਂ ਦੇ ਸਮਰਥਨ ਦਾ ਉਹਨਾਂ ਦੇ ਨਾਲ ਸਾਥੀਆਂ ਦਾ ਜੋ ਅੱਜ ਵੀ ਤੁਸੀਂ ਉਹਨਾਂ ਦੇ ਨਾਲ ਆਖੀਰ ਸਮੇਂ ਤੱਕ ਜਿਸ ਰੂਪ ਵਿੱਚ ਟਾਣਵਾ ਖੜੇ ਰਹੇ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਥੋੜਾ ਧੰਨਵਾਦ ਕਰ ਸਕਦਾ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਨਗਰ ਦਾ ਉੱਬਾਵਾਲ ਦਾ ਜਿੱਥੋਂ ਉਹਨਾਂ ਨੇ ਆਪਦਾ ਸਿਆਸੀ ਸਫ਼ਰ ਸ਼ੁਰੂ ਕਰਕੇ ਤੇ ਅਖੀਰ ਤੱਕ ਆਪਣੇ ਨਗਰ ਨੂੰ ਉਹਨਾਂ ਨੇ ਜੋ ਪਿਆਰ ਦਿੱਤਾ ਤੇ ਜੋ ਪਿਆਰ ਲਿਆ ਉਹ ਮੈਨੂੰ ਲੱਗਦਾ ਸਾਡੇ ਨਗਰ ਦਾ ਹਰ ਵਿਅਕਤੀ ਜਾਣਦਾ ਹੈ ਮੈਂ ਆਪਦੇ ਸਮੂਹ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਜਦ ਇਹ ਖਬਰ ਮਿਲੀ ਤਾਂ ਜਿੰਨਾ ਅਫਸੋਸ ਜਿੰਨਾ ਦੁੱਖ ਤੁਸੀਂ ਸਾਰਿਆਂ ਨੇ ਬਣਾਇਆ ਉਹ ਅਸੀਂ ਭਲੀ ਭਾਂਤ ਜਾਣਦੇ ਹਾਂ ਉਹਨਾਂ ਦਾ ਦੋਸਤਾਂ ਮਿੱਤਰਾਂ ਦੀ ਦੁਨੀਆ ਬਹੁਤ ਵੱਡੀ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੇ ਬਾਹਰ ਸੂਬਿਆਂ ਦੇ ਵਿੱਚ ਦਿੱਲੀ ਵਿੱਚ ਵਿਦੇਸ਼ਾਂ ਵਿੱਚ ਜੋ ਉਹਨਾਂ ਦੇ ਸਾਥੀ ਸੀ ਉਹਨਾਂ ਦਾ ਉਹਨਾਂ ਨਾਲ ਨਿਸਵਾਰਥ ਪਿਆਰ ਸੀ ਅਤੇ ਮੈਂ ਸਮਝਦਾ ਜਿੰਨਾ ਪਿਆਰ ਸਤਿਕਾਰ ਦੋਸਤਾਂ ਮਿੱਤਰਾਂ ਤੋਂ ਈਂਸਾ ਸਾਹਿਬ ਨੂੰ ਮਿਲਿਆ ਹੈ ਉਹ ਵੀ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇੰਨਾ ਪਿਆਰ ਸਤਿਕਾਰ ਰਿਸ਼ਤੇਦਾਰਾਂ ਤੋਂ ਦੋਸਤਾਂ ਮਿੱਤਰਾਂ ਤੋਂ ਆਪਦੇ ਸਾਥੀਆਂ ਤੋਂ ਮਿਲੇ ਹੋਵੇ ਇਸ ਪੱਖੋਂ ਮੈਂ ਸਮਝਦਾ ਬਹੁਤ ਭਰਨ ਵਾਲੀ ਸੀ ਅੱਜ ਮੈਂ ਦੇਖ ਰਿਹਾ ਪੂਰੇ ਦੁਨੀਆ ਦੇ ਵਿੱਚੋਂ ਸਿਰਫ ਉਹਨਾਂ ਨੂੰ ਸ਼ਰਧਾ ਭੇਟ ਕਰਨ ਲਈ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਸਾਥੀ ਦੇਸ਼ਾਂ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਆਏ ਨੇ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਜਿਹੜੇ ਢੀਂਸਾ ਸਾਹਿਬ ਦੇ ਸਾਥੀ ਜਿਹੜੇ ਮੇਰਾ ਉਹਨਾਂ ਨੇ ਜਿਹੜੇ ਨਾਲ ਰਹੇ ਸਾਡਾ ਵੀਰ ਜਸਵਿੰਦਰ ਸਿੰਘ ਜੀ ਨੇ ਪੂਰੀ ਉਮਰ ਢੀਂਸਾ ਸਾਹਿਬ ਦੀ ਸੇਵਾ ਕੀਤੀ ਅਖੀਰ ਤੱਕ ਆਖਰੀ ਦਮ ਤੱਕ ਉਹ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਸਟਾਫ ਦੇ ਮੈਂਬਰ ਜਿਹੜੇ ਸਿਰਫ ਸਟਾਫ ਮੈਂਬਰ ਨਹੀਂ ਸੀ ਜਾਂ ਸਕਿਉਰਟੀ ਨਹੀਂ ਸੀ ਬਲਕਿ ਉਹਨਾਂ ਨੇ ਕੀਂਸਾ ਸਾਹਿਬ ਨੂੰ ਆਪਣੇ ਪੁੱਤਾਂ ਵਾਂਗੂ ਸੇਵਾ ਕੀਤੀ ਮੈਂ ਸੱਚੀ ਕਹਿ ਰਿਹਾ ਅਖੀਰ ਸਮੇਂ ਦੇ ਵਿੱਚ ਉਹਨਾਂ ਨੇ ਟੀਂਸਾ ਸਾਹਿਬ ਨੂੰ ਉਹਨਾਂ ਨੇ ਆਪਣੇ ਪਿਓ ਵਾਂਗੂ ਸੇਵਾ ਕੀਤੀ ਮੈਂ ਵਿਸ਼ੇਸ਼ ਤੌਰ ਤੇ ਸਾਡੇ ਵੀ ਹਰਬੰਸ ਸਿੰਘ ਹਰਪਾਲ ਸਿੰਘ ਰਾਮ ਸਿੰਘ ਲੈਵ ਸਿੰਘ ਮਨਜੀਤ ਸਿੰਘ ਸ਼ਮਸ਼ੀਰ ਸਿੰਘ ਬਹਾਲ ਸਿੰਘ ਰਣਜੀਤ ਸਿੰਘ ਗੁਰਸੇਵਕ ਸਿੰਘ ਹਰਪ੍ਰੀਤ ਸਿੰਘ ਹਰਜੀਤ ਸਿੰਘ ਤੇ ਅਮਰੀਕ ਸਿੰਘ ਤੇ ਸਾਡਾ ਵੀ ਟੀਟੂ ਉਹਦੇ ਨਾਲ ਹਰਜੋਤ ਅਮਰਵੀਰ ਸਾਰਿਆਂ ਨੇ ਜਿਹੜਾ ਹੈ ਅਖੀਰ ਸਮੇਂ ਦੇ ਵਿੱਚ ਉਹਨਾਂ ਦੀ ਹਰ ਰੂਪ ਦੇ ਵਿੱਚ ਜਿਵੇਂ ਕੋਈ ਵਿਅਕਤੀ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਸਾਡੇ ਪਰਿਵਾਰ ਦਾ ਮੈਂਬਰ ਬਣ ਕੇ ਉਹਨਾਂ ਨੇ ਸੇਵਾ ਕੀਤੀ ਹੈ ਮੈਂ ਹਮੇਸ਼ਾ ਉਹਨਾਂ ਦਾ ਵੀ ਰਿਣੀ ਰਹਾਂਗਾ ਤੇ ਮੈਂ ਨਾਲ ਹੀ ਇਹ ਵੀ ਮਹਿਸੂਸ ਕਰਦਾ ਕਿ ਜੀਵਨ ਦੇ ਵਿੱਚ ਬੰਦਾ ਚਾਹੇ ਜਿੰਨਾ ਮਰਜੀ ਚੰਗਾ ਬਣ ਜੇ ਪਰ ਫੇਰ ਵੀ ਅਣਜਾਣੇ ਜਾਣੇ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਜੇ ਠੀਂਸਾ ਸਾਹਿਬ ਤੋਂ ਕਦੇ ਕੰਮ ਕਰਦੇ ਹੋਏ ਮੈਨੂੰ ਪਤਾ ਹੈ ਉਹਨਾਂ ਨੇ ਕਦੇ ਝੂਠ ਨਹੀਂ ਬੋਲਿਆ ਕਦੇ ਕਿਸੇ ਦੇ ਜ਼ਿੰਦਗੀ ਵਿੱਚ ਨੁਕਸਾਨ ਨਹੀਂ ਕੀਤਾ ਪਰ ਫੇਰ ਵੀ ਜੇ ਅਣਜਾਣੇ ਅਣਜਾਣੀ ਕਿਸੇ ਦਾ ਕੋਈ ਦੁੱਖ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਆਪਦੀ ਕੋਈ ਜੋ ਮਨ ਦੇ ਵਿੱਚ ਹੈ ਉਹ ਸਾਡੀ ਝੋਲੀ ਪਾ ਦਿਓ ਆਪ ਦਾ ਆਸ਼ੀਰਵਾਦ ਉਹਨਾਂ ਨੂੰ ਦਿਓ ਤਾਂ ਕਿ ਉਹਨਾਂ ਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਸ਼ਕਾਲ ਪੁਰਖ ਦੇ ਚਰਨਾਂ ਵਿੱਚ ਬਸਾ ਹੋਵੇ ਮੈਂ ਕੋਈ ਸਿਆਸੀ ਗੱਲ ਨਹੀਂ ਮੈਂ ਤਾਂ ਧੰਨਵਾਦ ਹੀ ਕਰਦਾ ਮਾਫੀ ਮੰਗਦਾ ਜਿਹੜੇ ਕੋਈ ਬਹੁਤ ਲੀਡਰ ਸਹਿਬਾਨ ਸੀਨੀਅਰ ਲੀਡਰ ਮਾਨ ਸਾਹਿਬ ਬੈਠੇ ਆ ਹੋਰ ਬਹੁਤ ਹੈ ਜਿਹੜੇ ਨਹੀਂ ਬੋਲ ਸਕੇ ਜਾਂ ਜਿਹੜੇ ਕੋਈ ਹੋਰ ਲੀਡਰਾਂ ਨੂੰ ਅਸੀਂ ਨਹੀਂ ਬੁਲਾ ਸਕੇ ਸਮਾਂ ਘੱਟ ਸੀ ਮੈਂ ਉਹਦੇ ਵੀ ਉਹਦੇ ਸਾਰਿਆਂ ਤੋਂ ਮਾਫੀ ਚਾਹਉਣਾ ਮੈਂ ਸਾਡਾ ਢੀਂਸਾ ਸਾਹਿਬ ਨੇ ਜੋ ਵੀ ਜਿਹਦਾ ਵੀ ਸਾਥ ਦਿੱਤਾ ਅੱਜ ਤੱਕ ਆਪਦੇ ਮਨੋਂ ਚਾਹੇ ਹੋ ਸੰਤ ਹਰਜਨ ਸਿੰਘ ਲੋਂਗਵਾਲ ਕੀ ਦੇ ਨਾਲ ਗੋ ਆਗੂਆਂ ਦੇ ਨਾਲ ਉਹਨਾਂ ਦੀ ਬਹੁਤ ਨੇੜਤਾ ਰਹੀ ਸੰਤ ਹਰਜਨ ਸਿੰਘ ਦੀ ਲੋਂਗਵਾਲ ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਵਾਲ ਸਾਹਿਬ ਢੀਂਸਾ ਸਾਹਿਬ ਨੇ ਕਦੇ ਉਹਨਾਂ ਦਾ ਮੈਂ ਕਹਿ ਸਕਦਾ ਕਿ ਨੁਕਸਾਨ ਜਾਂ ਮਾੜਾ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਉਹਨਾਂ ਵਾਸਤੇ ਸੱਚੇ ਮਨੋਂ ਉਹਨਾਂ ਸਾਥ ਦਿੱਤਾ ਜੇ ਸਲਾਹ ਵੀ ਦਿੱਤੀ ਤਾਂ ਭਲੇ ਵਾਸਤੇ ਦਿੱਤੀ ਜੇ ਕੋਈ ਸੋਚਿਆ ਤਾਂ ਭਲੇ ਵਾਸਤੇ ਸੋਚਿਆ ਭਿਖ ਵਾਸਤੇ ਸੋਚਿਆ ਕਦੇ ਉਹਨਾਂ ਨੇ ਆਪਦਾ ਸਵਾਰਥ ਮੁਕ ਰੱਖ ਕੇ ਕਦੇ ਕਿਸੇ ਨਾਲ ਜਿਹੜਾ ਹੈ ਗਲਤ ਸਲਾਹ ਜਾਂ ਗਲਤ ਕਿਸਦਾ ਮਾੜਾ ਉਹਨਾਂ ਨੇ ਸੋਚਿਆ ਤੱਕ ਨਹੀਂ ਸੋ ਮੈਂ ਸਮੂਹ ਆਏ ਸਾਰੇ ਸਾਥੀ ਢੀਂਸਾ ਸਾਹਿਬ ਦੇ ਤੁਸੀਂ ਸਾਰਿਆਂ ਨੇ ਠਾ ਪਿਆਰ ਦਿੱਤਾ ਹੈ ਸਾਡੀਆਂ ਜੋ ਪ੍ਰਬੰਧ ਸੀ ਉਹ ਕੁਝ ਘੱਟ ਵੀ ਰਹਿ ਗਏ ਗਰਮੀ ਵੀ ਬਹੁਤ ਸੀ ਪਰ ਇਸ ਦੇ ਬਾਵਜੂਦ ਤੁਸੀਂ ਸਾਰੇ ਦੂਰੋਂ ਦੂਰੋਂ ਚੱਲ ਕੇ ਵੱਡੀ ਗਿਣਤੀ 'ਚ ਆਏ ਹੋ ਸੰਤ ਮਹਾਪੁਰਖ ਬਹੁਤ ਵੱਡੀ ਗਿਣਤੀ ਵਿੱਚ ਆਏ ਨੇ ਮੈਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਢੀਨਸਾ ਸਾਹਿਬ ਦਾ ਸੁਪਨਾ ਸੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਪੰਜਾਬ ਪ੍ਰਤੀ ਉਸ ਸੁਪਨੇ ਨੂੰ ਸਰਕਾਰ ਕਰਨ ਲਈ ਮੈਂ ਹਮੇਸ਼ਾ ਤਸੱਪਰ ਰਹਾਂਗਾ ਉਹਨਾਂ ਦਾ ਸੁਪਨਾ ਸੀ ਬਿਅਕਾਲ ਤੱਕ ਸਾਡੀ ਸਰਪ੍ਰਸਤੀ ਹੈਟ ਸ਼੍ਰੋਮਣੀ ਅਕਾਲੀ ਦਲ ਤਕੜਾ ਤੇ ਮਜ਼ਬੂਤ ਹੋਵੇ ਤੇ ਉਹਦੇ ਵਾਸਤੇ ਹਮੇਸ਼ਾ ਅਸੀਂ ਯਤਨਸ਼ੀਲ ਰਹਾਂਗੇ ਮੈਂ ਇਹ ਤੁਹਾਨੂੰ ਜਿਹੜਾ ਹੈ ਆਪਦੇ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਸਾਡੇ ਵਰਕਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਚਾਹੇ ਕਿਸੇ ਸਾਥ ਦਾ ਤਾਂ ਨਹੀਂ ਬਣ ਸਕਦਾ ਪਰ ਫੇਰ ਵੀ ਆਪਦੇ ਵੱਲੋਂ ਪੂਰਾ ਯਤਨ ਕਰਾਂਗਾ ਕਿ ਉਹਨਾਂ ਦੀ ਕਮੀ ਤੁਹਾਨੂੰ ਮਹਿਸੂਸ ਨਾ ਹੋਵੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਹਰ ਤੁਹਾਡੇ ਕਾਰਜ ਵਿੱਚ ਜਿੰਨਾ ਵੀ ਮੈਂ ਵੱਧ ਤੋਂ ਵੱਧ ਸਹਿਯੋਗੀ ਹੋ ਸਕਦਾ ਹਾਂ ਸਹਾਇੀ ਹੋ ਸਕਦਾ ਹਾਂ ਮੈਂ ਬਣਦਾ ਯਤਨ ਕਰਾਂਗਾ ਫਿਰ ਸਭ ਤੋਂ ਵੱਧ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਸ ਅਕਾਲ ਪੁਰਖ ਮਹਾਰਾਜ ਦਾ ਜੀ ਦੀ ਅਪਾਰ ਬਖਸ਼ਿਸ਼ ਪੂਰੀ ਉਮਰ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦੇ ਉੱਤੇ ਰਹੀ ਹੈ ਜੋ ਉਹਨਾਂ ਨੂੰ ਉਰੀ ਜ਼ਿੰਦਗੀ ਬਖਸ਼ਾ ਮਿਲਿਆ ਮੈਂ ਸਮਝਦਾ ਕਰੋੜਾਂ ਦੇ ਵਿੱਚੋਂ ਇੱਕ ਕੋਈ ਵਿਰਲਾ ਬੰਦਾ ਹੁੰਦਾ ਜੀਤੇ ਉਸ ਅਕਾਲ ਪੁਰਖ ਦੀ ਇੰਨੀ ਕਿਰਪਾ ਹੋਵੇ ਸੋ ਉਹਨਾਂ ਦਾ ਗੁਰੂ ਸਾਹਿਬ ਦਾ ਅਕਾਲ ਪੁਰਖ ਸਾਹਿਬ ਦਾ ਮੈਂ ਸ਼ੁਕਰਾਨਾ ਕਰਦਾ ਤੇ ਫਿਰ ਇਹੀ ਸੰਗਤ ਨਾਲ ਜੁੜ ਕੇ ਅਰਦਾਸ ਕਰਦਾ ਹਾਂ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ